Daily Post 5Aab channel ਦੇਖ ਰਹੇ ਸਾਡੇ ਸਾਰੇ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੰਪਾਦਕ ਸ਼ਰਨਦੀਪ ਸਿੰਘ। 5 ਫਰਵਰੀ ਨੂੰ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਦੀਆਂ ਵੋਟਾਂ ਨੇਪਰੇ ਚੜ੍ਹ ਗਈਆਂ ਹਨ, ਜਿਸ ਨੂੰ ਲੈ ਕੇ ਕੁਝ ਇੱਕਾ ਦੁੱਕਾ ਥਾਵਾਂ ਜਗ੍ਹਾ ਤੇ ਛੱਡ ਕੇ ਅਮਨ ਅਮਾਨ ਦੇ ਨਾਲ ਸ਼ਾਂਤੀਪੂਰਵਕ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਖਤਮ ਹੋ ਗਈਆਂ ਹਨ। ਪਰ ਕੁਝ ਅੰਦਰੂਨੀ ਮਤਭੇਦਾਂ ਕਰਕੇ, ਵਰਕਰਾਂ ਦੀ ਆਪਸੀ ਅਣਬਣ ਕਰਕੇ ਕੁਝ ਜਗ੍ਹਾ ਤੇ ਥੋੜ੍ਹੀ ਬਹੁਤੀ ਤਤਕਾਰ bjp ਅਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿਚਕਾਰ ਦੇਖਣ ਨੂੰ ਮਿਲੀ, ਜਿਸ ਨੂੰ ਦਿੱਲੀ ਦੀ ਪੁਲਿਸ ਨੇ ਮੁਸਤੈਦੀ ਦੇ ਨਾਲ ਕੰਟਰੋਲ ਕਰ ਲਿਆ। ਉੱਥੇ ਹੀ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਸਿਸੋਦੀਆ bjp ਦੇ ਵਰਕਰਾਂ ਦੇ ਨਾਲ ਹੱਥੋਂ ਪਾਈ ਹੁੰਦੇ ਹੋਏ ਦਿਖਾਈ ਦਿੱਤੇ ਗਏ। ਕੁਝ ਕਾਰਨਾਂ ਕਰਕੇ ਭਗਵੇਂ ਕੱਪੜੇ, ਜਿਸ ਦੀ ਹਿੰਦੂ ਧਰਮ ਦੇ ਵਿੱਚ ਵੱਡੀ ਮਾਨਤਾ ਹੈ ਅਤੇ ਉਸ ਨੂੰ ਪੂਜਣ ਦੇ ਬਰਾਬਰ ਮੰਨਿਆ ਜਾਂਦਾ ਹੈ, ਚੋਣ ਪ੍ਰਚਾਰ ਦੇ ਵਿੱਚ ਅਤੇ ਪੋਲਿੰਗ ਬੂਥਾਂ ਦੇ ਉੱਪਰ bjp ਵਰਕਰਾਂ ਵੱਲੋਂ ਜੋ ਟੇਬਲ ਲਗਾਏ ਗਏ ਸਨ, ਉਹਨਾਂ ਉੱਪਰ ਭਗਵੇਂ ਕੱਪੜੇ ਪਾਏ ਹੋਏ ਸਨ, ਜਿਸ ਕਰਕੇ ਮਨੀਸ਼ ਸਿਸੋਦੀਆ ਨੂੰ ਗੁੱਸਾ ਆ ਗਿਆ ਅਤੇ ਉਹਨਾਂ ਦੇ ਵਿੱਚ ਤਤਕਾਰ ਬਣ ਗਈ, ਜਿਸ ਕਰਕੇ ਆਮ ਆਦਮੀ ਪਾਰਟੀ ਅਤੇ bjp ਦੇ ਵਰਕਰ ਆਪਸ ਵਿੱਚ ਉਲਝਦੇ ਦਿਖਾਈ ਦਿੱਤੇ। ਪਰ ਮੁਸਤੈਦੀ ਦੇ ਨਾਲ ਦਿੱਲੀ ਪੁਲਿਸ ਦੁਆਰਾ ਕੰਟਰੋਲ ਸਥਿਤੀ ਨੂੰ ਕਾਬੂ ਵਿੱਚ ਕਰ ਲਿਆ ਗਿਆ। ਅੱਜ ਤੁਹਾਨੂੰ ਦੱਸਣ ਲੱਗਿਆ ਕਿ ਦਿੱਲੀ ਦੇ ਵਿੱਚ ਕਿਸ ਪਾਰਟੀ ਦੀ ਬਣੇਗੀ ਸਰਕਾਰ। ਵੱਖੋ ਵੱਖ ਪ੍ਰਾਈਵੇਟ ਏਜੰਸੀਆਂ ਦੁਆਰਾ ਲਗਾਤਾਰ ਇੱਕ ਮਹੀਨੇ ਤੋਂ ਦਿੱਲੀ ਦੇ ਵੱਖ-ਵੱਖ ਵੋਟਰਾਂ ਦੇ ਨਾਲ, ਦਿੱਲੀ ਦੇ ਵਰਕਰਾਂ ਦੇ ਨਾਲ, congress ਦੇ ਆਗੂ ਲੀਡਰਾਂ ਦੇ ਨਾਲ, bjp ਦੇ ਆਗੂ ਲੀਡਰਾਂ ਦੇ ਨਾਲ ਅਤੇ ਆਮ ਆਦਮੀ ਪਾਰਟੀ ਦੇ ਵੱਡੇ ਦਿੱਗਜ ਆਗੂਆਂ ਦੇ ਨਾਲ ਰਾਬਤਾ ਕਾਇਮ ਕਰਨ ਤੋਂ ਬਾਅਦ ਜਿਸ ਨਤੀਜੇ 'ਤੇ ਪਹੁੰਚੇ ਹਨ, ਉਸ ਤੋਂ ਪਤਾ ਲੱਗਦਾ ਹੈ ਕਿ ਦਿੱਲੀ ਦੇ ਵਿੱਚ ਇੱਕ ਵਾਰ ਫਿਰ ਕੁਝ ਏਜੰਸੀਆਂ ਦੁਆਰਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਜਾ ਰਹੀ ਹੈ ਅਤੇ ਜ਼ਿਆਦਾਤਰ ਜੋ ਏਜੰਸੀਆਂ ਨੇ Exit poll ਦੇ ਅੰਕੜੇ ਦਿਖਾਏ ਹਨ, ਉਸ ਵਿੱਚ bjp Modi ਸਰਕਾਰ ਦਿੱਲੀ ਦੇ ਵਿੱਚ ਵੱਡੇ ਬਹੁਮਤ ਦੇ ਨਾਲ ਕਾਬਜ਼ ਹੁੰਦੀ ਦਿਖਾਈ ਦੇ ਰਹੀ ਹੈ। bjp ਲਈ ਇੱਕ ਚੰਗਾ ਸੁਨੇਹਾ ਅਤੇ ਖੁਸ਼ਖਬਰੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ 8 ਫਰਵਰੀ ਨੂੰ ਦਿੱਲੀ ਦੇ ਵਿੱਚ bjp ਦੀ ਸਰਕਾਰ ਬਣਨੀ ਤੈਅ ਹੋ ਚੁੱਕੀ ਹੈ। ਹੋ ਸਕਦਾ ਕਿ ਬਹੁਮਤ ਤੋਂ 2-4 ਵੋਟਾਂ ਘੱਟ ਜਾਣ bjp ਦੀਆਂ, ਪਰ congress ਪਾਰਟੀ ਦੇ ਸਮਰਥਨ ਦੇ ਨਾਲ bjp ਸਰਕਾਰ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਵਿੱਚ ਆਪਣਾ ਸਰਕਾਰ ਬਣਾਉਂਦੀ ਨਜ਼ਰ ਆ ਰਹੀ ਹੈ। ਉੱਥੇ ਹੀ ਆਮ ਆਦਮੀ ਪਾਰਟੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਦੀ ਸਰਕਾਰ, ਜੋ ਕਿ ਲਗਾਤਾਰ ਪਿਛਲੇ 12 ਸਾਲਾਂ ਤੋਂ ਦਿੱਲੀ ਦੇ ਵਿੱਚ ਕਾਬਜ਼ ਹੈ, ਤੀਜੀ ਵਾਰ ਲਗਾਤਾਰ ਬਣਨ ਤੋਂ ਬਾਅਦ ਚੌਥੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਦੇ ਵਿੱਚ ਬਹੁਮਤ ਦੇ ਨੇੜੇ ਨਹੀਂ ਜਾ ਰਹੀ, ਜਿਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੱਡਾ ਝਟਕਾ ਲੱਗ ਸਕਦਾ ਹੈ। ਉੱਥੇ ਹੀ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਬੁਰੀ ਤਰ੍ਹਾਂ ਹਾਰਦੇ ਹੋਏ ਦਿਖਾਈ ਦੇ ਰਹੇ ਹਨ। ਅੰਕੜਿਆਂ ਮੁਤਾਬਕ ਅਰਵਿੰਦ ਕੇਜਰੀਵਾਲ ਦੀ ਸੀਟ ਹਾਰ ਚੁੱਕੀ ਹੈ। ਉੱਥੇ ਹੀ bjp ਦੇ ਦਿੱਗਜ ਵੱਡੇ ਫਰਕ ਦੇ ਨਾਲ ਜਿੱਤਦੇ ਨਜ਼ਰ ਆ ਰਹੇ ਹਨ। ਆਮ ਆਦਮੀ ਪਾਰਟੀ ਨੂੰ ਵੱਡੇ ਵੱਡੇ ਲੀਡਰਾਂ ਦਾ ਹਾਰਨ ਦਾ ਜੋ ਮਨੋਬਲ ਅਤੇ ਉਸ ਨੂੰ ਪੋਲਿੰਗ ਹੋਈ ਹੈ, VOTING ਦੀ ਪ੍ਰਤੀਸ਼ਤ ਕਾਫੀ ਘੱਟ ਗਈ ਹੈ। ਉਹਨਾਂ ਦੇ ਆਪਣੀ ਜੋ ਸੀਟ ਸੰਭਾਲਣ ਵਿੱਚ ਵੱਡੀ ਮੁਸ਼ਕਲ ਸਾਹਮਣਾ ਕਰਨਾ ਪੈ ਸਕਦਾ ਹੈ ਆਮ ਆਦਮੀ ਪਾਰਟੀ ਨੂੰ। ਬਹੁਤ ਵੱਡੇ ਦਿੱਗਜ ਨੇਤਾ, ਕੈਬਨਿਟ ਮੰਤਰੀ ਹਾਰਦੇ ਹੋਏ ਦਿਖਾਈ ਦੇ ਰਹੇ ਹਨ। ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗ ਰਿਹਾ ਹੈ ਦਿੱਲੀ ਦੇ ਵਿੱਚ। ਉੱਥੇ ਹੀ ਆਮ congress ਦੇ ਵੱਡੇ ਵੱਡੇ ਲੀਡਰ, ਜਿੱਥੇ ਕਿਹਾ ਜਾਂਦਾ ਸੀ ਕਿ congress ਦੀ ਪਾਰਟੀ 101% ਆਪਣੀ ਸੀਟ ਜਿੱਤਣ ਵਿੱਚ ਕਾਮਯਾਬ ਹੋਵੇਗੀ, ਉੱਥੇ ਹੀ ਆਮ congress ਦੀ ਵੱਡੀਆਂ ਸੀਟਾਂ ਹਾਰਦੇ ਹੋਏ ਦਿਖਾਈ ਦੇ ਰਹੀ ਹੈ ਅਤੇ ਉੱਥੇ bjp ਕਾਬਜ਼ ਹੁੰਦੀ ਦਿਖਾਈ ਦੇ ਰਹੀ ਹੈ। ਪ੍ਰਾਈਵੇਟ ਏਜੰਸੀਆਂ ਨੇ ਤਕਰੀਬਨ bjp ਨੂੰ 38 ਸੀਟਾਂ ਤੋਂ ਲੈ ਕੇ 48, 49 ਸੀਟਾਂ ਤੱਕ ਦਾ ਬਹੁਮਤ ਦਿਖਾਇਆ ਗਿਆ ਹੈ, ਜਿਸ ਨੂੰ ਲੈ ਕੇ bjp ਦੀ ਸਰਕਾਰ ਬਣਦੀ ਨਿਸ਼ਚਿਤ ਹੈ। ਆਉਣ ਵਾਲੇ ਸਮੇਂ ਦੇ ਵਿੱਚ ਦਿੱਲੀ ਦੇ ਵਿੱਚ ਮੋਦੀ ਦੀ ਸਰਕਾਰ ਦੀ ਜੋ bjp ਦੀ ਸਰਕਾਰ ਵਿਧਾਨ ਸਭਾ ਦਿੱਲੀ ਦੇ ਵਿੱਚ ਬਣਨ ਜਾ ਰਹੀ ਹੈ। ਆਮ ਆਦਮੀ ਪਾਰਟੀ ਦੀਆਂ ਹੀ ਉੱਥੇ ਹੀ ਤਕਰੀਬਨ 35 ਤੋਂ ਲੈ ਕੇ 42 ਸੀਟਾਂ ਤੱਕ ਦਿਖਾਈਆਂ ਜਾ ਰਹੀਆਂ ਨੇ, ਜਿਸ ਵਿੱਚ ਉਤਰਾਅ ਚੜ੍ਹਾਅ ਹੋ ਸਕਦਾ ਹੈ, ਇੱਕ ਦੋ ਸੀਟਾਂ ਹੋ ਜਾ ਸਕਦੀਆਂ ਨੇ ਉਤਾਂਹ ਹੇਠਾਂ, ਪਰ ਬਹੁਤਾ ਜਿਹੜਾ ਅੰਕੜੇ ਹਨ ਉਹ bjp ਦੇ ਹੱਕ ਦੇ ਵਿੱਚ ਜਾ ਰਹੇ ਹਨ। ਆਮ ਆਦਮੀ ਪਾਰਟੀ ਦੀ ਸਰਕਾਰ ਨੇੜੇ ਤੇੜੇ ਬਹੁਮਤ ਦੇ ਜਾ ਰਹੀ ਹੈ, ਪਰ ਕਿਉਂਕਿ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਅਤੇ congress ਨੇ ਪੰਜਾਬ ਦੇ ਵਿੱਚ ਆਪਸੀ ਤਤਕਾਰ ਵੱਧ ਗਏ ਹਨ, ਉਸ ਤੋਂ ਲੱਗਦਾ ਹੈ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ congress ਵੱਲੋਂ ਸਮਰਥਨ ਨਾ ਦਿੱਤਾ ਜਾਵੇ। ਹੋ ਸਕਦਾ congress ਵੱਲੋਂ ਸਮਰਥਨ bjp ਸਰਕਾਰ ਨੂੰ ਦਿੱਤਾ ਜਾ ਸਕਦਾ ਹੈ ਦਿੱਲੀ ਦੇ ਵਿੱਚ। ਇਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਬਣਨ ਦੇ ਅਸਾਰ ਬਹੁਤ ਘੱਟ ਗਏ ਹਨ, ਕਿਉਂਕਿ ਪਿਛਲੇ ਦਿਨੀ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਦੇ ਵਿਚਕਾਰ ਕਾਫੀ ਤੂੰ ਤੂੰ ਮੈਂ ਮੈਂ ਹੋਈ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਧੱਕੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਪਣਾ ਮੇਅਰ ਬਣਾ ਲਿਆ। ਉਸੇ ਤਰ੍ਹਾਂ ਹੀ ਲੁਧਿਆਣਾ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਧੱਕੇਸ਼ਾਹੀ ਕੀਤੀ। ਬਠਿੰਡਾ ਦੇ ਵਿੱਚ ਵੀ ਵੱਡੀ ਖਬਰ ਆਈ ਹੈ ਜਿਹੜੀ ਬਠਿੰਡਾ ਦੇ ਵਿੱਚ ਵੀ ਮੇਅਰ ਬਣਾਉਣ ਦੇ ਵਿੱਚ ਕਾਮਯਾਬ ਹੋ ਗਈ ਆਮ ਆਦਮੀ ਪਾਰਟੀ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਪੰਜਾਬ ਅੰਦਰ ਧੱਕੇਸ਼ਾਹੀਆਂ ਕੀਤੀਆਂ ਗਈਆਂ, ਜਿਸ ਨੂੰ ਲੈ ਕੇ congress ਪਾਰਟੀ ਨੇ ਆਮ ਆਦਮੀ ਪਾਰਟੀ ਦੇ ਨਾਲ ਸਮਰਥਨ ਕਰਨ ਤੋਂ ਆਪਣਾ ਹੱਥ ਪਿੱਛੇ ਖਿੱਚ ਲਿਆ ਹੈ, ਜਿਸ ਕਰਕੇ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਦਿੱਲੀ ਦੇ ਵਿੱਚ ਲੱਗ ਸਕਦਾ ਹੈ ਅਤੇ congress ਦੀ ਪਾਰਟੀ ਨੂੰ ਇਸ ਵਾਰ ਫਿਰ 2 ਜਾਂ 4 ਸੀਟਾਂ ਤੋਂ ਵੱਧ ਸੀਟਾਂ ਮਿਲਦੀਆਂ ਦਿਖਾਈ ਨਹੀਂ ਦੇ ਰਹੀਆਂ। congress ਪਾਰਟੀ ਦਾ ਵੱਡਾ ਗ੍ਰਾਫ ਜਿਹੜਾ ਗਿਰਦਾ ਨਜ਼ਰ ਆ ਰਿਹਾ ਦਿੱਲੀ ਦੇ ਵਿੱਚ। ਦਿੱਲੀ ਦੇ ਵਿੱਚ ਜਿੱਥੇ congress ਦੇ ਦਿੱਗਜ ਨੇਤਾ ਦਾ ਕਹਿਣਾ ਸੀ ਕਿ ਇਸ ਵਾਰ ਦਿੱਲੀ ਜਿੱਤਣ ਵਿੱਚ congress ਪਾਰਟੀ ਵੱਡੀ ਮੁਸ਼ੱਦਦ ਕਰੇਗੀ ਅਤੇ ਵੱਡਾ ਬਹੁਮਤ ਹਾਸਲ ਕਰੇਗੀ, ਉੱਥੇ ਹੀ 2 ਤੋਂ 4 ਵੋਟਾਂ ਮਿਲਦੀਆਂ 2 ਤੋਂ 4 ਸੀਟਾਂ ਮਿਲਦੀਆਂ ਦਿਖਾਈ ਦੇ ਰਹੀਆਂ ਹਨ, ਜੋ ਕਿ ਪ੍ਰਾਈਵੇਟ ਏਜੰਸੀਆਂ ਦੁਆਰਾ ਅੰਕੜੇ ਪੇਸ਼ ਕੀਤੇ ਗਏ ਹਨ। Exit poll ਜਿਸ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਦਿੱਲੀ ਦੇ ਵਿੱਚ ਇਸ ਵਾਰ ਫਿਰ bjp ਦੀ ਸਰਕਾਰ ਬਣਨ ਜਾ ਰਹੀ ਹੈ। ਆਮ ਆਦਮੀ ਪਾਰਟੀ ਨੂੰ ਝਟਕਾ ਲੱਗ ਰਿਹਾ ਹੈ, ਉੱਥੇ ਹੀ congress ਨੂੰ ਵੱਡਾ ਝਟਕਾ ਦਿਖਾਈ ਦੇ ਰਿਹਾ ਹੈ, ਕਿਉਂਕਿ 2 ਤੋਂ 4 ਸੀਟਾਂ ਮਿਲਦੀਆਂ ਦਿਖਾਈ ਦੇ ਰਹੀਆਂ ਨੇ। ਪਿਛਲੀ ਵਾਰ ਦੀ ਗੱਲ ਕਰੀਏ ਤਾਂ ਦਿੱਲੀ ਦੇ ਵਿੱਚੋਂ congress ਪਾਰਟੀ ਨੂੰ ਇੱਕ ਵੀ ਸੀਟ ਨਹੀਂ ਮਿਲੀ ਸੀ, bjp ਨੂੰ 3 ਸੀਟਾਂ ਮਿਲੀਆਂ ਸਨ, ਜੋ ਕਿ ਵੱਡਾ ਸਵਾਲੀਆ ਨਿਸ਼ਾਨ ਹੈ। ਆਮ ਆਦਮੀ ਪਾਰਟੀ ਨੇ ਹੁੰਜਾ ਫਿਰ ਜਿੱਤ ਦਿੱਲੀ ਦੇ ਵਿੱਚ ਪ੍ਰਾਪਤ ਕੀਤੀ ਸੀ। 67 MLA Delhi ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਬਣੇ ਸਨ, ਪਰ ਉੱਥੇ ਹੀ ਇਸ ਵਾਰ ਤਕਰੀਬਨ ਅੰਕੜਾ 32 ਤੋਂ ਲੈ ਕੇ 42 43 ਤੱਕ ਹੁੰਦਾ ਦਿਖਾਈ ਦੇ ਰਿਹਾ। ਪਰ ਫਿਰ ਵੀ bjp ਇਸ ਵਾਰ ਦਿੱਲੀ ਦੇ ਵਿੱਚ ਆਪਣੀ ਸਰਕਾਰ ਬਣਾਉਂਦੀ ਨਜ਼ਰ ਆ ਰਹੀ ਹੈ, ਜੋ ਕਿ ਦਿੱਲੀ ਦੇ ਵਿੱਚ ਇੱਕ ਵੱਡਾ ਬਦਲਾਅ ਹੈ। ਪਿਛਲੇ ਤਕਰੀਬਨ 34 ਤੋਂ 35 ਸਾਲਾਂ ਬਾਅਦ ਦਿੱਲੀ ਦੇ ਵਿੱਚ bjp ਦੀ ਸਰਕਾਰ ਬਣਨ ਜਾ ਰਹੀ ਹੈ, ਜਿਸ ਨੂੰ ਲੈ ਕੇ ਦਿੱਲੀ ਦੇ ਲੋਕਾਂ ਵਿੱਚ, bjp ਦੇ ਵਰਕਰਾਂ ਵਿੱਚ ਵੱਡੀ ਖੁਸ਼ੀ ਦੀ ਲਹਿਰ ਦੌੜ ਗਈ ਹੈ ਅਤੇ ਇੱਥੋਂ ਤੱਕ ਕਿ ਲੱਡੂਆਂ ਦੇ ਹਾਰਾਂ ਦੇ ਵੱਡੇ ਵੱਡੇ ਆਰਡਰ ਬੁੱਕ ਕਰਵਾ ਦਿੱਤੇ ਗਏ ਹਨ bjp ਸਰਕਾਰ ਵੱਲੋਂ, bjp ਦੇ ਵੱਡੇ ਆਗੂ ਲੀਡਰਾਂ ਵੱਲੋਂ ਅਤੇ ਮੋਦੀ ਸਰਕਾਰ ਵੱਲੋਂ। ਖੁਸ਼ੀ ਦੀ ਲਹਿਰ ਦੌੜ ਗਈ ਹੈ ਕਿ ਦਿੱਲੀ ਦੇ ਵਿੱਚ ਇੱਕ ਵਾਰ ਫਿਰ ਦੁਬਾਰਾ ਤੋਂ bjp ਸਰਕਾਰ ਦਾ ਕਬਜ਼ਾ ਹੋਣ ਜਾ ਰਿਹਾ ਹੈ, ਜਿਸ ਨੂੰ ਲੈ ਕੇ ਡਬਲ ਇੰਜਣ ਸਰਕਾਰ ਬਣੇਗੀ ਦਿੱਲੀ ਦੇ ਵਿੱਚ ਅਤੇ ਲੋਕਾਂ ਨੂੰ ਉਮੀਦ ਪੂਰੀ ਹੈ। ਉਮੀਦ ਜੋ ਲੋਕਾਂ ਨਾਲ ਵਾਅਦੇ ਕੀਤੇ ਗਏ ਨੇ bjp ਸਰਕਾਰ ਵੱਲੋਂ, ਉਹਨਾਂ ਨੂੰ ਲੋਕਾਂ ਨੂੰ ਉਮੀਦ ਜਤਾਈ ਜਾ ਰਹੀ ਹੈ ਲੋਕਾਂ ਦੇ ਵੱਲੋਂ ਕਿ ਦਿੱਲੀ ਦੀ bjp ਸਰਕਾਰ ਦਿੱਲੀ ਦੇ ਵਿੱਚ ਪਹਿਲ ਦੇ ਆਧਾਰ 'ਤੇ ਵਿਕਾਸ ਅਤੇ ਲੋਕਾਂ ਦੇ ਮਸਲੇ ਹੱਲ ਕਰੇਗੀ। ਪਰ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। 8 ਫਰਵਰੀ ਨੂੰ ਤੁਹਾਨੂੰ ਸਭ ਤੋਂ ਪਹਿਲਾਂ ਸਭ ਤੋਂ ਤੇਜ਼ ਅੰਕੜੇ, ਸਭ ਤੋਂ ਸੀਟਾਂ ਜ਼ਿਆਦਾ ਬਾਰੇ ਦੱਸਾਂਗੇ ਅਸੀਂ। ਲਗਾਤਾਰ Daily Post 5Aab channel ਦੇ ਨਾਲ ਜੁੜੇ ਰਹੋ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਕਰ ਲਓ। Daily Post 5Aab channel ਦੇ ਨਾਲ ਜੁੜ ਜਾਓ ਕਿ ਹਰ ਸਮੇਂ ਤਾਜ਼ਾ ਅਪਡੇਟ, ਸੱਚ ਦੀ ਆਵਾਜ਼ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਵਾਂਗੇ। Daily Post 5Aab channel ਦੇ ਨਾਲ ਜੁੜ ਜਾਓ।